ਇਸ ਵੇਲੇ ਦੀ ਖਾਸ ਖਬਰ ਬਟਾਲੇ ਤੋਂ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਦੇਸ਼ ਹੋਵੇ ਜਾਂ ਵਿਦੇਸ਼, ਸਿੱਖਾਂ ਦੇ ਸਵਰੂਪ ਨੂੰ ਲੈ ਕੇ ਅਕਸਰ ਭੇਦਭਾਵ ਹੁੰਦਾ ਰਿਹਾ ਹੈ। ਇਸੇ ਤਰ੍ਹਾਂ ਦਾ ਮਾਮਲਾ ਬਟਾਲਾ ਦੇ ਰਹਿਣ ਵਾਲੇ 21 ਸਾਲਾ ਨੌਜਵਾਨ ਮਹਿਕਪ੍ਰੀਤ ਦਾ ਸਾਹਮਣੇ ਆਇਆ ਹੈ, ਜੋ ਬੰਗਲੌਰ ਵਿੱਚ ਇੱਕ ਕੰਪਨੀ ਵਿੱਚ ਮਾਰਚ 2020 ਤੋਂ ਕੰਮ ਕਰ ਰਿਹਾ ਸੀ। ਪਰ ਪਿਛਲੇ ਦਿਨੀਂ ਕੰਪਨੀ ਵੱਲੋਂ ਉਸ ਦੀ ਦਸਤਾਰ ਨੂੰ ਲੈ ਕੇ ਇਤਰਾਜ਼ ਕਰਨਾ ਸ਼ੁਰੂ ਕਰ ਦਿੱਤਾ ਅਤੇ ਕੰਪਨੀ ਦਾ ਕਹਿਣਾ ਸੀ ਕਿ ਉਹ ਆਪਣੀ ਪਗੜੀ ਉਤਾਰ ਕੇ ਹੈਲਮਟ ਪਹਿਨ ਕੇ ਕੰਮ ਕਰੇ, ਨਹੀਂ ਤਾਂ ਉਹ ਕੰਮ ਛੱਡ ਕੇ ਜਾ ਸਕਦਾ ਹੈ। ਮਹਿਕਪ੍ਰੀਤ, ਜੋ ਇੱਕ ਕੇਸਾਧਾਰੀ ਸਿੱਖ ਹੈ, ਉਹ ਦਸਤਾਰ ਉਤਾਰ ਕੇ ਟੋਪੀ ਨਹੀਂ ਪਹਿਨ ਸਕਦਾ। ਇਸ ਸਬੰਧ ਵਿੱਚ ਮਹਿਕਪ੍ਰੀਤ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਹਰਪ੍ਰੀਤ ਸਿੰਘ ਜੀ ਨੂੰ ਵੀ ਇਸ ਬਾਰੇ ਲਿਖਤੀ ਸ਼ਿਕਾਇਤ ਦਿੱਤੀ ਹੈ। ਦੇਖੋ ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਇਹ ਖਾਸ ਰਿਪੋਰਟ।
ਮਹਿਕਪ੍ਰੀਤ 21 ਸਾਲ ਦਾ ਵਾ, ਉਹਨੂੰ 8 ਮਹੀਨੇ ਹੋ ਗਏ ਕੰਪਨੀ 'ਚ ਗਏ ਨੂੰ ਤੇ 11,500 ਰੁਪਈਆ ਦੀ ਪੇ ਆ, ਇਕੱਲਾ ਹੀ ਬੇਟਾ ਵਾ।
ਤੇ ਹੁਣ
ਉਹਨੂੰ ਮੁਸ਼ਕਲ ਇਹ ਆਈ ਹੈ ਕਿ ਉਹਨੂੰ ਕੰਪਨੀ ਜਿਹੜੀ ਆ ਉਹ 8 ਮਹੀਨੇ ਹੋ ਗਏ, ਉਦੋਂ ਦਾ ਤਾਂ ਕੁਛ ਉਹਨਾਂ ਦੱਸਿਆ ਹੀ ਨਹੀਂ। ਹੁਣ ਉਹਨਾਂ ਆਣ ਕੇ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰਤਾ ਵਾ। ਉਹ ਪੱਗ ਬੰਨ੍ਹਦਾ ਵਾ, ਉਹਨੂੰ ਕਹਿੰਦੇ ਹੈਲਮਟ ਪਾ, ਉਹ ਹੈਲਮਟ ਨਹੀਂ ਪਾਉਂਦਾ। ਪਰ ਜਿੱਦਣ ਇੰਟਰਵਿਊ ਦੇਣ ਗਿਆ ਸੀ, ਉਸੇ ਦਿਨ ਦੱਸ ਦਿੰਦੇ ਇਸ ਚੀਜ਼ ਦੇ ਬਾਰੇ ਵੀ ਤੂੰ ਪੱਗ ਵਿੱਚ ਹੀ ਗਿਆ ਉਸ ਦਿਨ ਵੀ, ਤੇ ਦੱਸ ਦਿੰਦੇ ਕਿ ਤੂੰ ਹੈਲਮਟ ਪਾਉਣਾ ਪੈਣਾ ਕਾਕਾ ਤੁਹਾਨੂੰ। ਪਰ ਉਸ ਦਿਨ ਤਾਂ ਉਹਨਾਂ ਨੇ ਦੱਸਿਆ ਨਹੀਂ। ਹੁਣ ਇਸ ਚੀਜ਼ ਦੇ ਉੱਤੇ ਇਸ਼ੂ ਡੇ ਐਡਾ ਬਣਾਉਣ ਉਹ, ਤੇ ਉਹ ਕਹਿੰਦਾ ਮੈਂ ਹੈਲਮਟ ਨਹੀਂ ਪਾਉਣਾ। ਵੇਖੋ ਜੀ, ਜਦੋਂ ਅਸੀਂ ਟ੍ਰੈਫਿਕ ਵਿੱਚ ਜਾਂਦੇ ਹਾਂ ਕਿਸੇ ਚੀਜ਼ 'ਤੇ ਵੀ, ਤਾਂ ਉੱਥੇ ਤਾਂ ਅਲਾਊਡ ਨਹੀਂ ਹੈਗਾ ਹੈਲਮਟ, ਤੇ ਇੱਥੇ ਕਿਉਂ ਅਲਾਊਡ ਵਾ? ਇੱਥੇ ਵੀ ਨਹੀਂ ਅਲਾਊਡ ਹੋਣਾ ਚਾਹੀਦਾ। ਸਾਡੇ ਸਰਦਾਰਾਂ ਲਈ ਤਾਂ ਟੋਪੀ ਗਿਣਿਆ ਗਿਆ ਨਾ। ਸਾਡੀ ਪਗੜੀ ਦੀ ਕਿੰਨੀ ਇੱਜ਼ਤ ਵਾ। ਸਾਡੇ ਗੁਰੂਆਂ ਨੇ ਕਿੰਨਾ ਇਸ ਵਾਸਤੇ ਕੁਰਬਾਨੀਆਂ ਦਿੱਤੀਆਂ ਪਗੜੀ ਵਾਸਤੇ, ਤੇ ਇਸ ਕਰਕੇ ਉਹ ਨਹੀਂ ਪਾਏਗਾ। ਉਹ ਨੌਕਰੀ ਛੱਡਣ ਲਈ ਠੀਕ ਵਾ, ਨੌਕਰੀ ਛੱਡ ਦੇਗਾ, ਪਰ ਉਹ ਨਹੀਂ ਪਾਏਗਾ, ਹੈਲਮਟ ਨਹੀਂ ਪਾਏਗਾ। ਇੱਥੇ ਜਥੇਬੰਦੀਆਂ ਨਾਲ ਬਹੁਤ ਗੱਲਬਾਤ ਹੋਈ ਆ, ਉਹਨਾਂ ਨੇ ਕਿਹਾ ਵਾ ਕਿ ਅਸੀਂ ਤੁਹਾਡੀ ਪੂਰੀ ਹੈਲਪ ਕਰਾਂਗੇ।
ਜਥੇਦਾਰਾਂ ਨੂੰ ਵੀ ਲੈਟਰ ਲਿਖੀ?
ਹਾਂਜੀ, ਜਥੇਦਾਰ ਉਹਨਾਂ ਨੂੰ ਵੀ ਲੈਟਰ ਲਿਖੀ, ਦਿੱਲੀ ਵੀ ਉਹਨਾਂ ਲੈਟਰ ਲਿਖੀ ਆ। ਉਹਨਾਂ ਸਿੱਖ ਜਥੇਬੰਦੀਆਂ ਨੇ ਕਿਹਾ ਵਾ ਕਿ ਅਸੀਂ ਤੁਹਾਡੀ ਪੂਰੀ ਹੈਲਪ ਕਰਾਂਗੇ।
ਪੀਰਾਂ ਨੇ ਸਾਨੂੰ ਦਿੱਤੀ ਹੋਈ ਹੈ। ਉਹ ਅਸੀਂ ਪੱਗ ਲਾਹ ਕੇ ਤਾਂ ਕੰਮ ਕਰ ਹੀ ਨਹੀਂ ਸਕਦਾ ਤੇ ਨਾ ਹੀ ਅਸੀਂ ਟੋਪੀ ਪਾ ਸਕਦੇ ਹਾਂ। ਇਹ ਤਾਂ ਟੋਪੀ ਵੀ ਨਹੀਂ ਅਸੀਂ ਪਾ ਸਕਦੇ। ਸਾਡੀ ਬਾਣੀ 'ਚ ਵੀ ਲਿਖਿਆ ਹੋਇਆ ਸਾਡੀ 'ਚ, ਪਰ ਅਸੀਂ ਨਹੀਂ, ਪੱਗ ਨਹੀਂ ਅਸੀਂ ਲਾਹ ਸਕਦੇ, ਟੋਪੀ ਨਹੀਂ ਪਾ ਨਹੀਂ।